ਪਿਆਰ ਵਿੱਚ ਤੇ ਚਾਹਤ ਵਿੱਚ ਕੀ ਅੰਤਰ ਆ? ਜਦੋਂ ਅਸੀਂ ਕਿਸੇ ਨੂੰ ਪਿਆਰ ਕਰਦੇ ਹਾਂ ਨਾ, ਤੇ ਅਸੀਂ ਉਹਦੀ ਸਲਾਮਤੀ ਚਾਹੁੰਦੇ ਹਾਂ। ਪਰ ਜਦੋਂ ਅਸੀਂ ਕਿਸੇ ਚੀਜ਼ ਨੂੰ ਚਾਹੁੰਦੇ ਹਾਂ, ਤਾਂ ਅਸੀਂ ਉਹਨੂੰ ਹਾਸਲ ਕਰਨਾ ਚਾਹੁੰਦੇ ਹਾਂ। ਤੇ ਮੈਂ ਉਦਾਹਰਨ ਦੇ ਤੌਰ ਤੇ ਅੱਜ ਇਸ ਗਾਰਡਨ ਦੇ ਵਿੱਚ ਹੀ ਸ਼ੇਅਰ ਕਰਾਂਗੀ ਕਿ ਅਗਰ ਮੈਨੂੰ ਇਹਨਾਂ ਫੁੱਲਾਂ ਦੇ ਨਾਲ ਪਿਆਰ ਆ, ਤੇ ਮੈਂ ਇਹਨਾਂ ਫੁੱਲਾਂ ਨੂੰ ਖਿੜੇ ਰੱਖਣ ਦੇ ਲਈ ਮੈਂ ਇਹਨਾਂ ਨੂੰ ਪਾਣੀ ਦੇਵਾਂਗੀ, ਸੰਭਾਲ ਕੇ ਰੱਖਾਂਗੀ ਕਿ ਇਹ ਖਿੜੇ ਰਹਿਣ, ਇਹ ਸੋਹਣੇ ਲੱਗਣ। ਇਹ ਆ ਪਿਆਰ। ਪਰ ਚਾਹਤ ਪੂਰੀ ਕਰਨ ਦੇ ਲਈ ਮੈਂ ਇਹਨਾਂ ਫੁੱਲਾਂ ਨੂੰ ਤੋੜ ਕੇ ਹੋ ਸਕਦਾ ਆਪਣੇ ਘਰ ਲੈ ਜਾਵਾਂ, ਹੋ ਸਕਦਾ ਗੁਲਦਸਤੇ ਵਿੱਚ ਰੱਖ ਦੇਵਾਂ। ਪਰ ਜੇ ਮੈਂ ਇਹਨਾਂ ਦੇ ਨਾਲ ਪਿਆਰ ਕਰੂੰਗੀ ਤੇ ਲੌਂਗ ਟਾਈਮ ਤੱਕ ਟਿਕੇ ਰਹਿਣਗੇ ਤੇ ਮੈਂ ਇਹਨਾਂ ਨੂੰ ਜ਼ਿਆਦਾ ਸਮੇਂ ਤੱਕ ਦੇਖ ਸਕੂੰਗੀ। ਪਰ ਚਾਹਤ ਦੀ ਵਜ੍ਹਾ ਦੇ ਨਾਲ ਇਹ ਥੋੜ੍ਹੇ ਘੰਟਿਆਂ ਬਾਅਦ ਕੁਮਲਾਉਣੇ ਸ਼ੁਰੂ ਹੋ ਜਾਣਗੇ, ਮੁਰਝਾਉਣੇ ਸ਼ੁਰੂ ਹੋ ਜਾਣਗੇ ਤੇ ਇੱਕ ਦੋ ਦਿਨਾਂ ਦੇ ਬਾਅਦ ਇਹ ਮਰ ਜਾਣਗੇ। ਪਿਆਰੇ ਦੋਸਤੋ, ਸਾਨੂੰ ਪਿਆਰ ਕਰਨਾ ਚਾਹੀਦਾ ਹੈ। ਪਿਆਰ ਕਿਸੇ ਚੀਜ਼ ਨੂੰ ਉਹਦੇ ਮੂਲ ਸਰੋਤ ਦੇ ਨਾਲੋਂ ਵੱਖ ਕਰਨ ਦਾ ਨਾਮ ਨਹੀਂ ਆ, ਪਰ ਪਿਆਰ ਜਿਹੜਾ ਆ, ਉਹ ਹਮੇਸ਼ਾ ਜਿਸ ਚੀਜ਼ ਨੂੰ, ਜਿਸ ਵਿਅਕਤੀ ਨੂੰ ਤੁਸੀਂ ਪਿਆਰ ਕਰਦੇ ਆ, ਉਹਨੂੰ ਲੌਂਗ ਟਾਈਮ ਤੱਕ ਉਹਦੀ ਸੁੰਦਰਤਾ ਨੂੰ, ਉਹਦੀ ਖੁਸ਼ੀ ਨੂੰ, ਉਹਦੇ ਗੁਣਾਂ ਨੂੰ ਬਰਕਰਾਰ ਰੱਖਣ ਦੀ ਤੁਹਾਡੀ ਕੋਸ਼ਿਸ਼ ਦਾ ਨਾਮ ਆ। ਪਿਆਰ ਸੈਕਰੀਫਾਈਸ ਦਾ ਨਾਮ ਆ। ਸੋ ਕਿਰਪਾ ਕਰਕੇ ਪਿਆਰ ਤੇ ਚਾਹਤ ਵਿਚਲੇ ਫਰਕ